ਹੈ, ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਹੈੱਡਕੁਆਟਰ ਹੈ, ਜਿੱਥੇ ਜਿਮਨੀ ਚੋਣ ਲੜੀ ਜਾ ਰਹੀ ਹੈ ਤੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਬ੍ਰਹਮਪੁਰਾ ਦੇ ਹੋਣਹਾਰ ਜਿਹੜੇ ਸਾਡੇ ਸਾਬਕਾ ਐਮਐਲਏ ਨੇ ਰਵਿੰਦਰ ਸਿੰਘ ਜੀ ਬ੍ਰਹਮਪੁਰਾ ਜੀ ਨਾਲ ਆਓ ਗੱਲ ਕਰਦੇ ਹਾਂ ਕਿ ਪੋਜੀਸ਼ਨ ਪਾਰਟੀ ਦੀ ਹਾਲੇ ਕੀ ਹੈ। ਹਾਂਜੀ ਸਰ ਜੀ, ਕੀ ਕਹਿਣਾ ਜਿਹੜੇ ਅੱਜ ਸਾਡੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ, ਜਿਮਨੀ ਚੋਣ ਲੜ ਰਹੀ ਹੈ, ਜਿੱਥੇ ਸਾਡੀ ਭੈਣ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਖਲੋਤੇ ਨੇ, ਇਹ ਤੇ ਸਮਰਥਕ ਕਿੱਥੋਂ ਤੱਕ ਤੇ ਕਿੱਥੇ ਕਿੱਥੇ ਆਪਣਾ ਕੀਤਾ ਜਾ ਰਿਹਾ, ਨੁੱਕਰਾਂ ਮੀਟਿੰਗਾਂ ਕਰ ਰਹੇ ਆ ਜਾਂ ਤੁਸੀਂ ਤਾਲਮੇਲ ਕੀਤਾ ਜਾ ਰਿਹਾ ਵਰਕਰਾਂ ਨਾਲ?
ਸਭ ਤੋਂ ਪਹਿਲਾਂ ਤੇ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਜਿਹੜਾ ਕੈਂਡੀਡੇਟ ਦਿੱਤਾ ਗਿਆ, ਉਹ ਬਹੁਤ ਹੀ ਸਭ ਤੋਂ ਜਿੰਨੇ ਕੈਂਡੀਡੇਟ ਉਹਨਾਂ ਤੋਂ ਸਭ ਤੋਂ ਪੜ੍ਹਿਆ ਲਿਖਿਆ ਵਾ, ਧਰਮੀ ਪਰਿਵਾਰ ਆ, ਪੰਥਕ ਪਰਿਵਾਰ ਆ ਔਰ ਅਕਾਲੀ ਦਲ ਨੂੰ ਪਰਨਾਇਆ ਹੋਇਆ ਜਿਹੜਾ ਉਹ ਪਰਿਵਾਰ ਆ, ਉਹਨੂੰ ਟਿਕਟ ਦਿੱਤੀ ਆ। ਔਰ ਸਾਡੇ ਜਿਹੜੇ ਵਰਕਰ ਸਾਹਿਬਾਨ ਨੇ, ਜਿੱਥੇ ਹਲਕਾ ਤਰਨਤਾਰਨ ਦੇ ਵਰਕਰ ਸਾਹਿਬਾਨ ਦਿਨ ਰਾਤ ਨੁੱਕੜ ਮੀਟਿੰਗਾਂ ਵੀ ਕਰ ਰਹੇ ਨੇ, ਪਿੰਡ ਪਿੰਡ 'ਚ ਜਿਹੜੀ ਆਪਣੀ ਸੇਵਾ ਨਿਭਾ ਰਹੇ ਨੇ, ਅਕਾਲੀ ਦਲ ਨੂੰ ਵੱਧ ਤੋਂ ਵੱਧ ਉਮੀਦਵਾਰ ਨੂੰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟਾਂ ਪਾ ਕੇ ਜਿਤਾਉਣ ਵਾਸਤੇ ਮਿਹਨਤ ਕਰ ਰਹੇ ਨੇ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪ ਜਿਹੜੀ ਇਹ ਕਮਾਨ ਸਾਂਭੀ ਆ, ਉਹ ਆਪ ਵੀ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਇੱਕ ਦਿਨ ਦੇ ਵਿੱਚ ਸੱਤ ਸੱਤ ਅੱਠ ਅੱਠ ਪ੍ਰੋਗਰਾਮ ਕੱਢ ਰਹੇ ਨੇ। ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹ ਵੀ ਜਿਹੜੇ ਨੇ ਰੋਜ਼ ਛੇ ਸੱਤ ਅੱਠ ਪ੍ਰੋਗਰਾਮ ਕੱਢ ਰਹੇ ਨੇ। ਮੈਂ ਸਮਝਦਾ ਕਿ ਜਦੋਂ ਸਾਰੇ ਪੰਜਾਬ ਦੇ ਵਰਕਰ ਅਕਾਲੀ ਦਲ ਦੇ ਇੱਥੇ ਸਪੋਰਟ ਤੇ ਆਏ ਨੇ, ਤੇ ਮੈਂ ਸਮਝਦਾ ਕਿ ਜਿਮਨੀ ਚੋਣ ਜਿਹੜੀ ਆ ਇੱਥੋਂ ਜਿੱਤਣੀ ਕੋਈ ਵੱਡਾ ਕੰਮ ਨਹੀਂ ਗਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ, ਜਿਹਨੇ ਬਹੁਤ ਹੀ ਲੋਕਾਂ ਦੇ ਨਾਲ ਠੱਗੀ ਮਾਰੀ ਬਹੁਤ ਵੱਡੀ, ਇੱਥੋਂ ਦੇ ਜਿਹੜਾ ਮੁੱਖ ਮੰਤਰੀ ਆ ਪੰਜਾਬ ਦਾ, ਸੂਬੇ ਦਾ, ਉਹ ਮੈਂ ਸਮਝਦਾ ਕਿ ਅੱਜ ਵੀ ਉਹਦਾ ਜਿਹੜਾ ਸਟੇਜ ਦਾ ਕੰਮ ਸੀ, ਅੱਜ ਵੀ ਉਸੇ ਤਰ੍ਹਾਂ ਹੀ ਉਹ ਸਟੇਜ ਦੇ ਉੱਤੇ ਵੀ ਇਹੋ ਗੱਲਾਂ ਕਰਦਾ, ਕਿਹੜੀ ਗੱਲ ਕਰਨ ਵਾਲੀ, ਕਿਹੜੀ ਨਹੀਂ ਗੱਲ ਕਰਨ ਵਾਲੀ। ਤੇ ਮੈਂ ਸਮਝਦਾ ਵਾਂ ਕਿ ਅੱਜ ਵੀ ਉਹਦਾ ਲਹਿਜਾ ਜਿਹੜਾ ਵਾ, ਉਹੋ ਹੀ ਜਿਹੜਾ ਉਹਦਾ ਰੀਲਾਂ ਦੇ ਵਿੱਚ ਸੀ, ਮਖੌਲੀਆ ਲਹਿਜਾ, ਮਜ਼ਾਕੀ ਲਹਿਜਾ, ਉਹਨੇ ਅਜੇ ਤੱਕ ਨਹੀਂ ਛੱਡਿਆ। ਵਿਧਾਨ ਸਭਾ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਬੋਲਦੇ ਸੀ ਤੇ ਜਿਹੜੇ ਉਹਨਾਂ ਦੇ ਸਾਹਮਣੇ ਬੈਠੇ ਹੁੰਦੇ ਸੀ, ਉਹਨਾਂ ਦੀ ਵਿਰੋਧੀ ਪਾਰਟੀ, ਉਹਨਾਂ ਨੂੰ ਵੀ ਬੜੇ ਸਤਿਕਾਰ ਅਦਬ ਦੇ ਨਾਲ ਬੁਲਾਉਂਦੇ ਸੀ। ਲੇਕਿਨ ਇਹਨੂੰ ਤਾਂ ਮਰਿਆਦਾ ਹੀ ਭੁੱਲ ਗਈ, ਨਾ ਵਿਧਾਨ ਸਭਾ ਦੇ ਵਿੱਚ ਵਧੀਆ ਬੋਲਦਾ, ਨਾ ਸਟੇਜ ਦੇ ਉੱਤੇ ਵਧੀਆ ਬੋਲਦਾ, ਔਰ ਨਾ ਸਾਡੀਆਂ ਭੈਣਾਂ ਬੀਬੀਆਂ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਵਾਸਤੇ ਇਹਦੀ ਭਾਸ਼ਾ ਜਿਹੜੀ ਆ ਉਹ ਵਧੀਆ, ਲੋਕ ਇਹਨੂੰ ਚੱਲਦਾ ਕਰਨ ਵਾਸਤੇ ਮਨ ਬਣਾਈ ਫਿਰਦੇ ਨੇ। ਤੇ ਜਿਹੜਾ ਇਸ ਹਲਕੇ ਦਾ ਐਮਐਲਏ ਤਿੰਨ ਵਾਰੀ ਜਿਹੜਾ ਵਾ ਅਕਾਲੀ ਦਲ ਤੋਂ ਬਣ ਕੇ ਆਇਆ, ਅੱਜ ਮੌਕਾ ਪ੍ਰਸਤ ਹੋ ਕੇ ਸਾਡੇ ਸਮੇਂ 'ਚ ਸਾਡੀ ਸਰਕਾਰ ਤੋਂ ਪੈਸੇ ਲਿਆ ਕੇ, ਬਾਦਲ ਸਾਹਿਬ ਤੋਂ ਪੈਸੇ ਲਿਆ ਕੇ ਜਿਹੜਾ ਵਿਕਾਸ ਉਦੋਂ ਦਾ ਹੋਇਆ, ਉਸ ਤੋਂ ਬਾਅਦ ਕੋਈ ਨਹੀਂ ਹੋਇਆ। ਇਸ ਕਰਕੇ ਲੋਕ ਜਿਹੜੇ ਨੇ ਸਭ ਕੁਝ ਜਾਣਦੇ ਨੇ। ਲੋਕ ਖੁਦਗਰਜ਼, ਮੌਕਾ ਪ੍ਰਸਤ ਤੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਨੂੰ ਕਦੀ ਵੋਟਾਂ ਨਹੀਂ ਪਾਉਣਗੇ। ਇਹ ਤੋਂ ਸਤਿਕਾਰਯੋਗ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜਿਹੜੇ ਆ, ਬੜੀ ਭਾਰੀ ਵੋਟਾਂ ਦੇ ਨਾਲ ਇਹ ਜਿਮਨੀ ਚੋਣ ਜਿੱਤਣਗੇ।
ਬ੍ਰਹਮਪੁਰਾ ਜੀ, ਇੱਕ ਕਿਹਾ ਜੀ, ਜਵਾਬ ਦਿੱਤਾ ਹੈ, ਜਿਹੜੀ ਫਰਿਸ਼ਤਾ ਪਰਸਤ ਕਹਿ ਲਓ ਜਾਂ ਆਪਣਾ ਮਤਲਬ ਕੱਢ ਕੇ, ਤੇ ਉਹ ਇੱਕ ਅਕਾਲੀ ਪਾਰਟੀ ਉਹ ਸੀ ਜਿਨ੍ਹਾਂ ਨੇ ਬਹੁਤ ਘਾਲਣਾ ਘਾਲ ਕੇ ਆਪਣੇ ਪਾਰਟੀ ਸਟੈਂਡ ਕੀਤਾ, ਪਰ ਉੱਥੋਂ ਦੇ ਜਿਹੜੀ ਲੋਕ ਜਿਹੜੇ ਘੁਣ ਲੱਗਦੀ ਹੈ, ਇਹਦੇ ਬਾਰੇ ਕੀ ਕਹਿਣਾ ਜੀ? ਘੁਣ ਵਾਲਾ
ਦੇਖੋ, ਪਤਾ ਕੀ ਗੱਲ ਹੈ ਜੀ, ਜਦੋਂ ਲੋਕਾਂ ਨੇ ਹੁਣ ਸਾਰੇ ਰਾਜ ਵੇਖ ਲਏ, ਅਕਾਲੀ ਦਲ ਦਾ ਰਾਜ ਵੇਖ ਲਿਆ, ਕਾਂਗਰਸ ਦਾ ਤੋਂ ਬਾਅਦ ਰਾਜ ਵੇਖ ਲਿਆ ਤੇ ਹੁਣ ਆਮ ਆਦਮੀ ਪਾਰਟੀ ਦੇ 3.5 ਵੇਖ ਲਿਆ। ਜੋਰਾ ਸਿੰਘ ਜੀ ਜਿਹੜੇ ਕਮਿਸ਼ਨ ਬਣਿਆ ਸੀ, ਉਹ ਜੱਜ ਜਿਹੜੇ ਨੇ, ਉਹਨਾਂ ਨੇ 3-4 ਦਿਨ ਪਹਿਲਾਂ, ਤੁਸੀਂ ਖੁਦ ਵੇਖਿਆ ਟੀਵੀ ਚੈਨਲਾਂ ਤੇ, ਉਹਨਾਂ ਨੇ ਕਿਹਾ ਵਾ ਕਿ ਜਿਹੜੀ ਬੇਅਦਬੀ ਦੀ ਜਿਹੜੀ ਗਾਥਾ ਸੀ ਜਾਂ ਉਹਦੀ ਸਕ੍ਰਿਪਟ ਸੀ, ਉਹ ਭਰੀ ਸੀ IT wing Aam Aadmi party Delhi. ਉਹਨਾਂ ਨੇ ਸਾਡੇ ਅਕਾਲੀ ਦਲ ਨੂੰ ਇੰਨਾ ਬਦਨਾਮ ਕਰ ਦਿੱਤਾ। ਜਦੋਂ ਤੁਸੀਂ ਇੰਨੀ ਕਿਸੇ ਪਾਰਟੀ ਦੀ ਬਦਨਾਮੀ ਕਰ ਦੋ, ਕੋਈ ਗਲਤੀ ਵੀ ਨਾ ਕੀਤੀ ਹੋਵੇ, ਤੇ ਲੋਕਾਂ ਨੇ ਫਿਰ ਉਹਦੀ ਜਿਹੜੀ ਸਜ਼ਾ ਸਾਨੂੰ ਦਿੱਤੀ। ਲੇਕਿਨ ਲੋਕ ਸਜ਼ਾ ਦੇਣ ਤੋਂ ਬਾਅਦ ਹੁਣ ਪਛਤਾ ਰਹੇ ਨੇ। ਲੋਕ ਖੁਦ ਕਹਿੰਦੇ ਨੇ ਕਿ ਅਕਾਲੀ ਦਲ ਦੇ ਰਾਜ ਭਾਗ ਦੇ ਵਿੱਚ ਡਿਵੈਲਪਮੈਂਟ ਹੋਈ ਸੀ, ਸੜਕਾਂ ਬਣੀਆਂ ਸੀ, 24 ਘੰਟੇ ਬਿਜਲੀ ਸਪਲਾਈ ਖੇਤਾਂ 'ਚ ਲੋਕਾਂ ਨੂੰ ਪਹੁੰਚੀ ਸੀ ਤੇ ਇਸੇ ਤਰ੍ਹਾਂ ਰਸਤੇ ਬਣੇ ਸੀ ਤੇ ਸਾਰੇ ਕੰਮ ਜਿਹੜੇ ਉਦੋਂ ਹੀ ਬਿਜਲੀ ਸਰਪਲਸ ਵੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ। ਇਹ ਕਹਿੰਦਾ ਮੈਂ ਬਿਜਲੀ ਲੋਕਾਂ ਨੂੰ ਦੇਣ ਦਿਆਂ, 1 ਯੂਨਿਟ 1 ਮੈਗਾਵਾਟ ਵੀ ਬਣਾਇਆ ਹੋਵੇ ਤੇ ਤਾਂ ਦੱਸੇ, ਬਣਾਈ ਤਾਂ ਸੁਖਬੀਰ ਸਿੰਘ ਬਾਦਲ ਜੀ ਨੇ ਬਿਜਲੀ। ਇਹ ਕਰਕੇ ਸਰਕਾਰ ਤੁਹਾਡੀ ਹੈ ਤੇ ਤੁਹਾਂ ਹੀ ਵੰਡਣੀ ਹੁਣ। ਜਦੋਂ ਸਾਡੀ ਸਰਕਾਰ ਆ ਜਾਊਗੀ ਆਉਣ ਵਾਲੇ ਸਮੇਂ 'ਚ 27 'ਚ, ਉਦੋਂ ਅਸੀਂ ਵੰਡ ਦਿਆ ਕਰਾਂਗੇ ਬਿਜਲੀ। ਇਹ ਕਰਕੇ ਜਿੰਨੀਆਂ ਸੁੱਖ ਸਹੂਲਤਾਂ ਗਰੀਬਾਂ ਨੂੰ ਦਿੱਤੀਆਂ ਸੀ, ਭਾਵੇਂ ਉਹ ਕਿਸਾਨ ਸੀ, ਐਸਸੀ, ਬੀਸੀ ਵਰਗ, ਸਕਾਲਰਸ਼ਿਪ ਦੀ ਗੱਲ ਕਰ ਲਈਏ, ਸਾਈਕਲ ਬੱਚਿਆਂ ਨੂੰ ਦਿੱਤੇ ਸੀ, ਹੈਲਥ ਕਲੱਬ ਪਿੰਡਾਂ ਦੇ ਵਿੱਚ ਬਣਾ ਕੇ ਦਿੱਤੇ, ਇੱਥੋਂ ਤੱਕ ਕਿ ਵਰਲਡ ਕਬੱਡੀ ਕੱਪ 5 ਸਾਲ ਲਗਾਤਾਰ ਸੁਖਬੀਰ ਸਿੰਘ ਬਾਦਲ ਨੇ ਕਰਾਏ। ਸਭ ਕੁਝ ਅਲੋਪ ਹੋ ਗਿਆ, ਦੀਂਹਦਾ ਨਹੀਂ ਕਿਤੇ। ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਸਭ ਤੋਂ ਵੱਡਾ ਸਾਨੂੰ ਕੀ ਕੰਮ ਕਰਨਾ ਚਾਹੀਦਾ? ਬੱਚਿਆਂ ਨੂੰ ਖੇਡਾਂ ਦੇ ਵਿੱਚ ਜਿਹੜਾ ਵਾ ਰੁਚੀ ਹੋਣੀ ਚਾਹੀਦੀ। ਤੇ ਇਹਨਾਂ ਨੇ ਤੇ ਸਿਰਫ ਇੱਕ ਸਲੋਗਨ ਹੀ ਬਣਾਇਆ ਸੀ, ਪੰਜਾਬ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਇਹਨਾਂ ਦੇ ਤੇ ਅਫਸਰ ਇਹ ਵੀ ਕਹਿੰਦੇ ਆ ਕਿ ਜਿਹੜੀ ਸਾਡੀ ਜਿਹੜੀ ਆ ਸਰਕਾਰ ਆ, ਜ਼ੀਰੋ ਟੋਲਰੈਂਸ ਕਾਰਪੋਰੇਸ਼ਨ ਜਿਹੜੀ ਕਰਪਸ਼ਨ ਤੋਂ ਰਹਿਤ ਆ, ਤੇ ਫਿਰ ਡੀਆਈਜੀ ਦੇ ਕੋਲ ਇੰਨੇ ਵੱਡੇ ਫੜੇ ਗਏ, ਉਹਨਾਂ ਇਹਨਾਂ ਨੂੰ ਦੱਸਿਆ। ਇੱਥੇ ਕੀ ਕਰਦੀ ਹੈ ਸਰਕਾਰ ਵੀ ਜੇ ਇਹਨਾਂ ਨੇ ਫੜਨਾ, ਪਟਵਾਰੀ ਫੜ ਲਿਆ, ਮੁਨਸ਼ੀ ਥਾਣੇ ਦਾ ਫੜ ਲਿਆ, ਕੋਈ ਛੋਟਾ ਕੋਈ ਤਹਿਸੀਲਦਾਰ ਫੜ ਲਿਆ, ਮਤਲਬ ਉਹਨਾਂ ਨੂੰ ਫੜਦੇ ਆ। ਤੇ ਜਿਨ੍ਹਾਂ ਲੋਕਾਂ ਨੇ ਕਰੋੜਾਂ ਰੁਪਏ ਇਕੱਠੇ ਕਰਕੇ ਸਰਕਾਰ ਵਾਸਤੇ, ਸਰਕਾਰ ਦਾ ਘਰ ਭਰਨ ਵਾਸਤੇ ਜਿਹੜੇ ਆ, ਇਲੈਕਸ਼ਨ ਲੜਾਉਣ ਵਾਸਤੇ ਜਿਹੜੇ ਆ, ਉਹਨਾਂ ਤੇ ਇਹਨਾਂ ਦੇ ਕੋਲ ਇੱਕ ਬਿਆਨ ਵੀ ਨਹੀਂ ਉਦੋਂ ਦਾ ਆਇਆ ਇਹਨਾਂ ਕੋਲੋਂ। ਇਸ ਕਰਕੇ ਮੈਂ ਸਮਝਦਾ ਲੋਕ ਇਹਨਾਂ ਦਾ ਜਿਹੜਾ ਅਸਲੀ ਚਿਹਰਾ ਵਾ ਨਾ, ਉਹ ਵੇਖ ਚੁੱਕੇ ਆ। ਭਗਵੰਤ ਮਾਨ ਦੀਆਂ ਤੁਸੀਂ ਆਹ ਵੇਖ ਲਓ ਕਿਹੋ ਜਿਹੀਆਂ ਫਿਲਮਾਂ ਆਈਆਂ, ਉਹ ਠੀਕ ਆ, ਉਹ ਗਲਤ ਆ, ਉਹ AI ਆ, ਉਹ ਓਰੀਜਨਲ ਆ, ਮੈਂ ਉਹ 'ਚ ਨਹੀਂ ਪੈਣਾ। ਆਇਆ ਨਹੀਂ ਟੀਵੀ ਚੈਨਲਾਂ ਤੇ ਆ ਰਹੇ ਨੇ ਤੇ ਉਹਦਾ ਇਹ ਖੰਡਨ ਕਰਨ। ਐਵੇਂ ਝੂਠੇ ਪਰਚੇ ਦਰਜ। ਉਹ ਤੇ ਕਹਿੰਦਾ ਮੈਂ ਬੜਾ ਕੁਝ ਹੋਰ ਵਿਖਾਊਂ, ਬੜਾ ਕੁਝ ਹੈਗਾ, ਆਂਹਦਾ ਮੈਂ ਤੁਹਾਡੇ ਬੌਸ ਦਾ ਬੜਾ ਕੁਝ ਵਿਖਾਊਂ। ਉਹਦੇ ਨਾਲ ਗੱਲ ਕਰਨ। ਇੱਥੇ ਲੋਕ ਜਿਹੜੇ ਸ਼ੇਅਰ ਕਰ ਦਿੰਦੇ ਆ, ਸਾਡੇ ਤੇ ਇੱਥੇ ਆਦਤ ਆ, ਕੋਈ ਚੀਜ਼ ਚੰਗੀ ਆ ਗਈ, ਕੋਈ ਮੰਦੀ ਆ ਗਈ, ਅਸੀਂ ਸ਼ੇਅਰ ਉਹਨੂੰ ਕਰ ਦਿੰਦੇ ਆ। ਸ਼ੇਅਰ ਕਰਨ ਵਾਲੇ ਦਾ ਕੋਈ ਕਸੂਰ ਨਹੀਂ, ਉਹਨਾਂ ਤੇ ਪਰਚਾ ਕਿਉਂ ਕਰਦੇ ਜੇ? ਜਿੱਥੋਂ ਬਣਦੀ ਆ, ਜਿੱਥੋਂ ਤੁਰਦੀ ਆ, ਤੁਸੀਂ ਸਰਕਾਰ 'ਚ ਆ, ਉੱਥੋਂ ਜਾ ਕੇ ਫੜੋ। ਇਸ ਕਰਕੇ ਮੈਂ ਸਮਝਦਾ ਵਾਂ ਕਿ ਹੁਣ ਲੋਕਾਂ ਨੇ ਜਿਹੜਾ ਵਾ ਇਹਨਾਂ ਦੀ ਸਰਕਾਰ ਦੇ ਜਿਹੜੇ ਕਾਰਨਾਮੇ ਵੇਖ ਲਏ ਆ ਤੇ ਹੁਣ ਜਿਹੜਾ ਵਾ ਆਉਣ ਵਾਲਾ ਸਮਾਂ ਅਕਾਲੀ ਦਲ ਦਾ, ਲੋਕ ਅਕਾਲੀ ਦਲ ਨੂੰ ਯਾਦ ਕਰਦੇ ਨੇ, ਲੋਕਾਂ ਦੇ ਕੀਤੇ ਹੋਏ ਜਿਹੜੇ ਅਕਾਲੀ ਦਲ ਦੇ ਕੰਮ ਸੀ ਉਹਨਾਂ ਨੂੰ ਯਾਦ ਆ ਰਹੇ ਤੇ ਇਹ ਕਰਕੇ ਲੋਕ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਹੁਣ 27 ਚ।
ਬ੍ਰਹਮਪੁਰਾ ਸਾਹਿਬ, ਉਹਨੇ ਆ ਪਤਾ ਲੱਗਾ ਸੀ ਪਿਛਲੇ ਦਿਨੀਂ ਕਿ ਸਾਡੀ ਬੇਟੀ ਸਮਾਨ ਹੈ ਲੜਕੀ, ਉਹਨਾਂ ਤੇ ਇਹਨਾਂ ਨੇ ਝੂਠੀ FIR ਦਰਜ ਕਰ ਦਿੱਤੀ ਕਿ ਤੁਸੀਂ ਜਿਹੜਾ ਜਾ ਕੇ ਫੀਲਡ ਦੇ ਵਿੱਚ ਪ੍ਰਚਾਰ ਕਰ ਰਹੇ ਜੇ, ਤੇ ਇਹਦੇ ਬਾਰੇ ਉਹ ਲੜਕੀ ਸਾਡੀ ਕੰਚਨਪ੍ਰੀਤ ਕੌਰ, ਇਹਦੇ ਬਾਰੇ ਕੀ?
ਇੱਥੋਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਤੇ ਜਿਹੜੀ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਬੁਖਲਾ ਗਿਆ, ਡਰ ਗਿਆ, ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਇਹਨਾਂ ਨੂੰ ਆਪਣੀ ਹਾਰ ਦਿਸ ਰਹੀ ਆ ਤੇ ਨਹੀਂ ਤੇ ਕੰਚਨਪ੍ਰੀਤ ਸਾਡੀ ਭੈਣ ਦੇ ਉੱਤੇ ਜਿਹੜਾ ਇਹਨੇ ਇਹ ਪਰਚਾ ਦਰਜ ਕੀਤਾ, ਦੋਦੇ ਵਾਲੇ ਸਰਪੰਚ ਤੇ ਕੀਤਾ, ਹੋਰ ਵੀ ਬਹੁਤ ਲੋਕਾਂ ਤੇ ਕੀਤਾ, ਪੰਡੋਰੀ ਰੋਮਾਣੇ ਵੀ ਸਾਡੇ ਇੱਕ ਵਰਕਰ ਤੇ ਕੀਤਾ, ਬਹੁਤ ਲੋਕਾਂ ਤੇ ਕੀਤਾ। ਇਹ ਡਰ ਹੀ ਹੋਰ ਕੀ ਇਹਨਾਂ ਦਾ? ਇਸ ਤਰ੍ਹਾਂ ਪਰਚਿਆਂ ਕੀਤਿਆਂ ਅਕਾਲੀ ਦਲ ਵਾਲੇ ਡਰ ਨਹੀਂ। ਅਸੀਂ ਨਾ ਜੇਲ੍ਹਾਂ ਤੋਂ ਡਰਦੇ ਹਾਂ ਤੇ ਨਾ ਪਰਚਿਆਂ ਤੋਂ ਡਰਦੇ ਹਾਂ। ਤੇ ਸਾਡੀ ਜਿਹੜੀ ਵਿਰਾਸਤ ਆ ਉਹ ਅਕਾਲੀ ਦਲ ਦੀ, ਉਹ ਬੜੀ ਸੁਨਹਿਰੀ ਆ। ਔਰ ਸਾਡਾ ਅਕਾਲੀ ਦਲ ਯੁੱਧ ਚੋਂ ਨਿਕਲਿਆ, ਕੁਰਬਾਨੀਆਂ ਚੋਂ ਨਿਕਲਿਆ, ਜੇਲ੍ਹਾਂ ਚੋਂ ਨਿਕਲਿਆ, ਖੂਨ ਦੇ ਕੇ ਜਿਹੜਾ ਅਕਾਲੀ ਦਲ ਬਣਿਆ। ਇਹ ਕਰਕੇ ਸਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਨਾ ਇਹਨਾਂ ਪਰਚਿਆਂ ਤੋਂ ਡਰਦੇ ਆ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ। 11 ਤਰੀਕ ਨੂੰ ਵੋਟਾਂ ਪੈਣਗੀਆਂ ਟਿਕ ਟਿਕ ਕਰਕੇ ਤੇ 14 ਤਰੀਕ ਨੂੰ 11 ਵਜੇ ਤੱਕ ਇਹ ਜੁੱਲੀ ਬਿਸਤਰਾ ਵਲੇਟ ਕੇ ਇੱਥੋਂ ਦਿੱਲੀ ਨੂੰ ਭੱਜ ਜਾਣਗੇ।
ਹਾਂਜੀ, ਆਪਣੇ ਬੈਲਟ ਪੇਪਰਾਂ ਪੈਣੀ ਜੀ ਕਿ ਮਸ਼ੀਨਾਂ ਪੈਣੀ ਜੀ?
ਦੇਖੋ, ਮੈਂ ਜਿਹੜੇ ਤੇ ਹੁਣ ਤੱਕ ਦੇ ਜਿਹੜੇ ਮੁਲਕ ਨੇ, ਡਿਵੈਲਪ ਮੁਲਕ, ਅਮਰੀਕਾ, ਕੈਨੇਡਾ, ਇੰਗਲੈਂਡ, ਅੱਜ ਵੀ ਉੱਥੇ ਬੈਲਟ ਪੇਪਰ ਦੇ ਨਾਲ ਵੋਟ ਪੈਂਦੀ ਆ। ਪਰ ਉੱਥੇ ਵੋਟ ਇਸ ਤਰ੍ਹਾਂ ਨਹੀਂ ਆ ਵੀ ਇੱਕੋ ਦਿਨ 'ਚ ਵੋਟਾਂ ਪੈਂਦੀਆਂ ਵਾ। ਉੱਥੇ 15-15, 20-20 ਦਿਨ ਤੱਕ ਉੱਥੇ ਬੂਥ ਬਣਿਆ ਰਹਿੰਦਾ ਵਾ। ਜਦੋਂ ਲੋਕਾਂ ਨੂੰ ਟਾਈਮ ਮਿਲਦਾ, ਲੋਕ ਆਪਣੀ ਵੋਟ ਪਾ ਕੇ ਤੇ ਅਗਾਂਹ ਨਿਕਲ ਜਾਂਦੇ ਨੇ, ਕਿਉਂਕਿ ਕੰਮਾਂ ਧੰਦੇ ਵਾਲੇ ਲੋਕ ਨੇ। ਇੱਥੇ ਕੀ ਪ੍ਰੋਬਲਮ? ਇੱਕ ਤੇ ਸਭ ਤੋਂ ਵੱਡੀ ਪੋਪੂਲੇਸ਼ਨ ਦੀ ਪ੍ਰੋਬਲਮ ਹੈ। ਕਰੋੜਾਂ ਜਿਹੜੇ 3 ਕਰੋੜ ਤੋਂ ਆਬਾਦੀ ਵੱਧ ਪੰਜਾਬ ਦੀ ਹੋ ਗਈ ਤੇ 130 ਕਰੋੜ ਆਬਾਦੀ ਜਿਹੜੀ ਹੈ ਹਿੰਦੁਸਤਾਨ ਦੀ ਹੋ ਗਈ, ਤੇ ਜਦੋਂ ਇੰਨੀ ਆਬਾਦੀ ਹੋਵੇ ਤੇ ਬੈਲਟ ਪੇਪਰਾਂ ਨਾਲ ਵੋਟ ਪੈ ਹੀ ਨਹੀਂ ਸਕਦੀ। ਬਾਬਾ, ਜਾਂ ਤੇ ਉਹਦਾ ਟਾਈਮ ਬਹੁਤ ਰੱਖਣ, ਕੋਈ 15-20 ਦਿਨ ਦੇਣ, ਜਦੋਂ ਕਿ ਇਹਦੀ ਟਾਈਮ ਲੱਗਦਾ ਵੋਟ ਪਾ ਲੈਣ। ਇਸ ਕਰਕੇ ਵੋਟ ਜਿਹੜੀ ਆ ਉਹ ਭਾਵੇਂ ਬੈਲਟ ਪੇਪਰ ਨਾਲ ਪਾਈ ਜਾਵੇ ਤੇ ਭਾਵੇਂ ਜਿਹੜੀ ਆ ਉਹ ਬਟਨ ਨੱਪ ਕੇ ਪਾਈ ਜਾਵੇ, ਮਸ਼ੀਨ ਨਾਲ ਪਾਈ, ਈਵੀਐਮ ਨਾਲ ਪਾਈ ਜਾਵੇ, ਪਰ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਸਟੇਟ ਦਾ ਕਮਿਸ਼ਨ ਹੁੰਦੇ ਨੇ ਇਲੈਕਸ਼ਨ ਦੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਕਿ ਜਿਹੜੀ ਇਲੈਕਸ਼ਨ ਆ ਉਹ ਫ੍ਰੀ ਐਂਡ ਫੇਅਰ ਹੋਣੀ ਚਾਹੀਦੀ ਆ, ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਸਰਕਾਰ ਦੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਤੇ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣਾ ਚਾਹੀਦਾ ਤੇ ਨਾ ਪੁਲਿਸ ਦਾ ਦਖਲਅੰਦਾਜ਼ੀ ਹੋਣੀ ਚਾਹੀਦੀ ਆ। ਇਸ ਕਰਕੇ ਮੈਂ ਸਮਝਦਾ ਲੋਕਤੰਤਰ 'ਚ ਜਿਹੜਾ ਲੋਕਾਂ ਦਾ ਵਿਸ਼ਵਾਸ ਵੀ ਇਲੈਕਸ਼ਨ ਕਮਿਸ਼ਨ 'ਚ ਤਾਂ ਹੀ ਬਹਾਲ ਹੋਊਗਾ ਜੇ ਫੇਅਰ ਤੇ ਫ੍ਰੀ ਫੇਅਰ ਇਲੈਕਸ਼ਨ ਹੋਇਆ।
ਇੱਕ ਬ੍ਰਹਮਪੁਰਾ ਸਾਹਿਬ ਜੀ, ਜਿਹੜੇ ਕਹਿੰਦੇ ਨੇ ਵੀ ਈਵੀਐਮ ਮਸ਼ੀਨਾਂ ਆ, ਉਹਦੇ ਨਾਲ ਧਾਂਦਲੀ ਹੋਈ ਹੈ, ਜਿਹਦਾ ਮਸਲਾ ਬਹੁਤ ਗੰਭੀਰ ਉੱਪਰ ਚੱਲ ਰਿਹਾ ਜੀ, ਇਹਦੇ ਬਾਰੇ ਧਰਨੇ।
ਦੇਖੋ, ਮੈਂ ਇੱਕ ਗੱਲ ਸਮਝਦਾ ਕਿ ਜੇ ਮਸ਼ੀਨ ਦੀ ਗੱਲ ਹੋਵੇ ਤੇ ਫਿਰ ਕੋਈ ਸਰਕਾਰ ਲੱਥੇ ਹੀ ਨਾ। ਪੰਜਾਬ ਦੇ ਵਿੱਚ ਜੋ ਸਾਡੀ ਸਰਕਾਰ ਸੀ, ਉਦੋਂ ਵੀ ਈਵੀਐਮ ਮਸ਼ੀਨਾਂ ਚੱਲੀਆਂ ਸੀ। ਜਦੋਂ ਸੈਂਟਰ ਦੇ ਵਿੱਚ ਇਹ ਸਰਕਾਰਾਂ ਬਣੀਆਂ, ਉੱਥੇ ਵੀ ਈਵੀਐਮ ਆ। ਤੇ ਜਦੋਂ ਕਿਸੇ ਦੀ ਹਾਰ ਹੋ ਜਾਂਦੀ ਆ, ਉਦੋਂ ਤੇ ਕਹਿੰਦੇ ਈਵੀਐਮ ਮਸ਼ੀਨ ਮਾੜੀ, ਜੇ ਕੋਈ ਜਿੱਤ ਜਾਂਦਾ ਤੇ ਕਹਿੰਦੇ ਚੰਗੀ। ਇਹ ਤੇ ਸਾਰਿਆਂ ਨੂੰ ਆਪੋ ਆਪਣਾ ਜਿਹੜਾ ਵਾ ਖੁਦਗਰਜੀ ਜਿਹੀ ਹੈਗੀ ਆ, ਉਹਦੇ ਮੁਤਾਬਕ ਲੋਕੀ ਆਪਣੀ ਸਟੇਟਮੈਂਟ ਦੇ ਦਿੰਦੇ ਆ। ਜੇ ਜਿਹੜਾ ਵਾ ਰਾਹੁਲ ਗਾਂਧੀ ਦੋਵਾਂ ਥਾਂ ਤੋਂ ਜਿੱਤ ਗਿਆ ਤੇ ਫਿਰ ਮਸ਼ੀਨਾਂ ਚੰਗੀਆਂ, ਜੇ ਦੋਵਾਂ ਤੋਂ ਹਾਰ ਜਾਂਦਾ ਫਿਰ ਕਹਿਣੇ ਮਾੜੀਆਂ। ਮੇਰੇ ਕਹਿਣ ਦਾ ਇਹ ਸਾਰੀਆਂ ਹੀ ਪਾਰਟੀਆਂ 'ਚ ਇਹੋ ਜਿਹੀਆਂ ਗੱਲਾਂ ਹੈਗੀਆਂ, ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਸਿਰਫ ਇਲੈਕਸ਼ਨ ਕਮਿਸ਼ਨ ਨੂੰ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਆ। ਇਹ 'ਚ ਸਰਕਾਰੀ ਦਬਦਬਾ ਨਹੀਂ ਹੋਣਾ ਚਾਹੀਦਾ, ਸਰਕਾਰੀ ਮਸ਼ੀਨਰੀ ਦੀ ਵਰਤੋਂ ਨਹੀਂ ਹੋਣੀ ਚਾਹੀਦੀ ਤੇ ਨਾ ਪੁਲਿਸ ਪ੍ਰਸ਼ਾਸਨ ਦੀ ਦੁਰਵਰਤੋਂ ਕਰਨੀ ਚਾਹੀਦੀ। ਇਹਨਾਂ ਦੁਰਵਰਤੋਂ ਕਰਕੇ ਵੇਖ ਲਈ ਆ, ਇਹ ਤੇ ਮਾਫੀ ਮੰਗ ਕੇ ਉਸੇ ਵੇਲੇ ਐਲਾਨ ਕਰਨਾ ਪਿਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਪ੍ਰੋਗਰਾਮ 'ਚ ਆਣ ਕੇ ਕਹਿਣਾ ਪਿਆ ਕਿ ਅੱਜ ਤੋਂ ਬਾਅਦ ਕੋਈ ਪਰਚਾ ਨਹੀਂ ਹੋਊ, ਕੋਈ ਗ੍ਰਿਫਤਾਰੀ ਨਹੀਂ ਹੋਊ ਤੇ ਜਿਹੜੇ ਹੋਏ ਨੇ ਉਹਨਾਂ ਦੀ ਅਸੀਂ ਜਿਹੜੇ ਕੈਂਸਲੇਸ਼ਨ ਕਰਾਂਗੇ।
ਸਾਡੇ ਨਾਲ ਬਹੁਤ ਸਤਿਕਾਰ ਰਵਿੰਦਰ ਜੀ ਬ੍ਰਹਮਪੁਰਾ ਸਾਹਿਬ ਜੀ, ਅੱਜ ਉਹਨਾਂ ਸਟੇਟਮੈਂਟ ਦਿੱਤੀ ਜੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਇਹ ਪਾਰਟੀ ਦੀ ਪੋਜੀਸ਼ਨ ਬਹੁਤ ਸਟਰੋਂਗ ਹੈ। ਇਹ ਤੋਂ ਬਾਹਰ ਚ ਆ ਕੇ ਘਬਰਾ ਕੇ ਕੁਝ ਜਿਹੜੇ ਆਮ ਪਾਰਟੀ ਦੇ ਆ, ਉਹਨਾਂ ਵੱਲੋਂ ਝੂਠੇ ਔਰ ਕਈ ਇਹੋ ਜਿਹੇ ਪਰਚੇ ਦਰਜ ਕੀਤੇ ਜਾ ਰਹੇ ਆ। ਪਰ ਲੋਕਤੰਤਰਤਾ ਜਿਹੜਾ ਰਾਜ ਆ, ਉੱਥੇ ਹਰ ਇੱਕ ਨੂੰ ਆਪਣਾ ਜਿਹੜਾ ਰਾਈਟ ਬਣਦਾ ਕਿ ਆਪਣੀ ਆਵਾਜ਼ ਬੁਲੰਦ ਕਰ ਸਕਣ, ਆਪਣੇ ਜਾ ਕੇ ਮੌਕੇ ਤੇ ਆਪਣੀ ਪਾਰਟੀ ਦੇ ਹਿੱਤਾਂ ਲਈ ਆਪਣੀ ਆਵਾਜ਼ ਨੂੰ ਹਰ ਵਰਕਰ ਤੱਕ ਪਹੁੰਚਾਇਆ ਜਾ ਸਕੇ। ਔਰ ਉਹਨਾਂ ਨੇ ਇਹ ਵੀ ਕਿਹਾ, ਮਸ਼ੀਨਾਂ ਜਿਹੜੀਆਂ ਵੀ ਮੈਂ ਮਸ਼ੀਨਾਂ ਦਾ ਜਿਹੜੀ ਧਾਂਦਲੀ ਬਾਰੇ ਕਰ ਰਿਹਾ ਮਸਲੇ, ਉਹ ਵੀ ਆਂਹਦੇ ਜਿੱਥੇ ਕੋਈ ਸਰਕਾਰਾਂ ਜਾਂ ਜਿੱਥੇ ਕੋਈ ਹਾਰ ਜਾਂਦੀ ਆ, ਉਹ ਜਿਹੜੀ ਮਸ਼ੀਨਾਂ ਦੀ ਆ ਧਾਂਦਲੀ ਬਾਰੇ ਜਿਹੜਾ ਰੌਲਾ ਪਾਉਂਦੇ ਆ, ਬਾਕੀ ਜਿੱਥੇ ਉਹ ਜਿੱਤ ਜਾਂਦੇ ਉਹ ਚੀਜ਼। ਇਸ ਕਰਕੇ ਜਿਹੜੀ ਅੱਜ ਜੋ ਚੱਲਦੇ ਆ ਸ਼੍ਰੋਮਣੀ ਕਮੇਟੀ ਦੇ ਜਿਹੜੇ ਜੋ ਭਾਰੀ ਜਿੱਤ ਦੇ ਨਾਲ ਇਹਨਾਂ ਦਾ ਦਾਅਵਾ ਬ੍ਰਹਮਪੁਰਾ ਸਾਹਿਬ ਨਾਲ ਵੀ ਜਿਹੜੀ ਇਥੋਂ ਦੀ ਜਿਮਨੀ ਚੋਣ ਜਿੱਤੀ ਜਾਏਗੀ ਔਰ ਜਿੱਤ ਕੇ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੋ ਪ੍ਰਧਾਨ ਨੇ, ਉਹਨਾਂ ਦੇ ਜਿਹੜੀ ਸੋਹਣੀ ਕਮੇਟੀ ਦੀ ਝੋਲੀ ਚ ਪਾਈ ਗਈ। ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਚਾਰ ਸਟਾਰ ਅੰਮ੍ਰਿਤਸਰ।